ਨਾਲਿਆਂ ਖਾਲਾਂ ਦੀ ਸਫਾਈਆਂ ਕਰਨ ਵਾਲੀ ਸਰਕਾਰ ਮੁਰਦਾਬਾਦ। ਨਾਲਿਆਂ ਖਾਲਿਆਂ ਦੀ ਸਫਾਈ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ। ਡਰੇਨ ਵਿਭਾਗ ਮੁਰਦਾਬਾਦ। ਡਰੇਨ ਵਿਭਾਗ ਮੁਰਦਾਬਾਦ।
ਐਸਡੀਐਮ ਨਾਭਾ।
ਮੁਰਦਾ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕਿਸਾਨਾਂ ਦੀ ਦੋਸ਼ੀ ਸਰਕਾਰ ਮੁਰਦਾਬਾਦ। ਕਿਸਾਨਾਂ ਦੀ ਦੋਸ਼ੀ ਸਰਕਾਰ ਮੁਰਦਾਬਾਦ। ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਮੁਰਦਾਬਾਦ। ਕਿਸਾਨਾਂ ਦੀ ਦੋਸ਼ੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਡਰੇਨ ਵਿਭਾਗ।
ਅੱਜ ਜਿਹੜਾ ਹੈਗਾ ਤੁਸੀਂ ਇੱਥੇ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਹੈ?
ਇਹ ਕਾਰਨ ਤਾਂ ਕਹੇ ਜੀ ਆਪਣੇ ਰਜਵਾਹਾ ਕੋਟਲੀ ਗੰਦੇ ਨਾਲੇ ਦੀ ਸਫਾਈ ਦੀ ਕਾਰਨ ਹੈ ਜੀ। ਇਹ ਅੱਜ ਦਾ ਨਹੀਂ, ਇਹ ਤਾਂ 15 ਦਿਨ ਦਾ ਸੰਘਰਸ਼ ਵਿੱਢਿਆ ਹੋਇਆ ਜੀ। ਐਸਡੀਐਮ ਨੂੰ ਰੋਜ਼ ਫੋਨ ਲਾਉਂਦੇ ਆ ਜੀ।
ਨਹੀਂ, ਕਿਉਂ?
ਇਹ ਸਫਾਈ ਨਹੀਂ ਹੋਈ ਜੀ, ਸਾਡੀਆਂ ਜੀਰੀਆਂ ਮਰ ਗਈਆਂ ਜੀ ਬਿਲਕੁਲ।
ਨਹੀਂ, ਸਫਾਈ ਤਾਂ ਪਹਿਲਾਂ ਹੋਣੀ ਚਾਹੀਦੀ।
ਇਹ ਪਹਿਲਾਂ ਸਰਕਾਰਾਂ ਦਾ ਕਰ ਦਿੱਤੇ ਟਾਈਮ ਨਾਲ। ਇਹ ਸਰਕਾਰ ਦਾ ਇੱਧਰ ਧਿਆਨ ਹੀ ਨਹੀਂ। ਅਸੀਂ ਇੱਕ ਮਹੀਨੇ ਤੋਂ ਪਿੱਟ ਰਹੇ ਹਾਂ ਵੀ ਇਹਦੀ ਸਫਾਈ ਕਰ ਦਿਓ ਜੀ, ਸਾਨੂੰ ਇਹ ਮਾਰ ਕਰਦਾ ਨਾਲਾ।
ਅੱਛਾ ਜੀ। ਹਾਂਜੀ।
ਸਫਾਈ ਕਰ ਦਿਓ, ਦਰਖਤ ਵਿੱਚ ਡਿੱਗੇ ਪਏ ਨੇ, ਬੰਦ ਹੋਇਆ ਪਿਆ ਬਿਲਕੁਲ ਇਹ।
ਹਾਂਜੀ।
ਕਰਦੇ ਆ ਜੀ, ਮਸ਼ੀਨਾਂ ਆ ਰਹੀਆਂ ਨੇ ਜੀ, ਉਹ ਹੋ ਗਈ, ਟੈਂਡਰ ਹੋ ਗਏ ਜੀ। ਸਾਨੂੰ ਇਸੇ ਗੱਲਾਂ 'ਚ ਰੱਖਿਆ ਗਿਆ ਜੀ ਪਹਿਲਾਂ ਤਾਂ। ਐਸਡੀਐਮ ਮੈਡਮ ਤਾਂ ਜੇ ਫੋਨ ਤੁਸੀਂ ਲਾ ਲਓ ਪਹਿਲਾਂ ਚੱਕਦੀ ਨਹੀਂ, ਜੇ ਚੱਕੂਗੀ ਤਾਂ ਉਹ ਰੌਂਗ ਬੋਲਦੇ ਨੇ ਜੀ। ਜੇ ਅਸੀਂ ਕਹਿੰਦੇ ਵੀ ਜੇ ਨਹੀਂ ਮਸ਼ੀਨ ਲਾਉਂਗੇ ਜੀ ਅਸੀਂ ਧਰਨਾ ਦੇਵਾਂਗੇ, ਫਿਰ ਉਹ ਮੂਹਰੋਂ ਕਹਿੰਦੇ ਤੁਸੀਂ ਸਾਨੂੰ ਧਮਕੀਆਂ ਦਿੰਦੇ ਹੋ। ਮੈਂ ਕਿਹਾ ਧਮਕੀਆਂ ਨਹੀਂ, ਇਹ ਅਸਲੀਅਤ ਹੈ। ਮੇਰੇ 19 ਏਕੜ ਦਾ ਮੇਰੀ ਮਰੀ ਹੈ ਜੀ, ਪੂਰੀ 19 ਏਕੜ।
ਸਾਰੀ ਕੁੱਲ ਕਿੰਨੀ ਮਰ ਗਈ?
ਇੱਥੇ ਤਾਂ ਜੀ ਆਲੇ ਦੁਆਲੇ ਲਾ ਲਓ ਵੀ 10 ਕਿੱਲਿਆਂ ਦਾ ਪਾੜ ਹੈ ਜੀ, 5 ਕਿੱਲਿਆਂ ਦਾ ਇੱਧਰ ਨੂੰ, 5 ਕਿੱਲਿਆਂ ਦਾ ਉੱਧਰ ਨੂੰ ਜੀ। ਜਿਹੜੇ ਦੀ ਲਪੇਟ ਦੇ ਵਿੱਚ ਹੈ, ਕੱਖ ਨਹੀਂ ਛੱਡਿਆ ਇਹਨੇ। ਸਾਡੇ ਕਕਰਾਲਾ ਜ਼ਮੀਨ ਲੈ ਕੇ ਉਹ ਬਾਬੇ ਸੱਤੀ ਪੀਰਾਂ ਤੋਂ ਜੀ ਆਪਣਾ ਅੱਗੇ ਬੱਗੇ ਜੀ ਬੌੜਾਂ ਵਾਲੇ ਪੁਲ ਤੱਕ ਸਾਰੀ।
ਨਹੀਂ, ਕੀ ਕਾਰਨ ਹੋਇਆ? ਪਾਣੀ ਕਦੋਂ ਆਇਆ, ਕਿਵੇਂ?
ਪਾਣੀ ਦਾ ਮਨ ਦਾ ਆਪਣਾ ਅਲਗਾ ਜੀ, ਮੀਂਹ ਸਟਾਰਟ ਵੀ ਨਹੀਂ ਹੋਏ, ਹਾਲ ਤਾਂ ਸ਼ੁਰੂਆਤ ਹੈ।
ਹਾਂਜੀ।
ਇਹ ਪਾਣੀ ਪਤਾ ਕੀ ਹੈ ਜੀ, ਜਿਹੜਾ ਹੁਣ ਸਾਨੂੰ ਪਤਾ ਲੱਗ ਰਿਹਾ, ਇੱਕ ਇਹਨਾਂ ਨੇ ਟੀਟ ਪਲਾਂਟ ਲਾਤਾ ਜੀ ਇਹ ਦਲੱਦੀ ਗੇਟ।
ਹਾਂਜੀ।
ਨਾਭੇ ਦਾ ਪਾਣੀ ਜਿਹੜਾ ਸਾਰਾ ਉਹ ਇਹਦੇ ਛੱਡਤਾ।
ਅੱਛਾ ਜੀ।
ਜਿੰਨਾ ਅੱਗੇ ਬਰਸਾਤ ਦਾ ਪਾਣੀ ਆਉਂਦਾ ਸੀ ਜੀ, ਉਹਨਾਂ ਦਾ ਹੁਣ ਇਹ ਆਮ ਚੱਲਦਾ 24 ਘੰਟੇ।
ਅੱਛਾ ਜੀ।
24 ਘੰਟੇ ਉੱਥੇ ਤੱਕ ਰਹਿੰਦਾ ਜਿੱਥੇ ਤੱਕ ਅੱਗੇ ਮੀਂਹਾਂ ਨਾਲ ਚੱਲਦਾ ਹੁੰਦਾ ਸੀ।
ਹਾਂਜੀ।
ਜਦੋਂ ਮੀਂਹ ਪੈ ਜਾਂਦਾ ਜੀ ਸਾਡਾ ਘਾਹ, ਇਹ ਜਦੇ ਬਾਹਰ ਨਿਕਲ ਜਾਂਦਾ ਜੀ ਨਾਲ। ਪਾਣੀ ਦੀ ਸਫਾਈ ਬੰਦ ਤਾਂ ਹੋਇਆ ਪਿਆ ਜੀ, ਇਹ ਪਾਣੀ ਲੰਘਦਾ ਨਹੀਂ ਅੱਗੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਸਾਡਾ ਉਰੇ ਘੱਟੋ ਘੱਟ 10 ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡੇ ਇਸ ਏਰੀਏ 'ਚ।
ਤੁਹਾਡਾ ਇਕੱਲਿਆਂ ਦਾ?
ਮੇਰਾ 19 ਏਕੜ ਮਰ ਗਿਆ ਜੀ। ਤੁਸੀਂ ਲਾ ਲਓ 5000 ਤਾਂ ਪਈਆਂ ਨੂੰ ਪਹਿਲਾਂ ਲਵਾਈ ਜੀ, 2000 ਆ ਗਿਆ ਡੀਜ਼ਲ ਖਰਚਾ ਜੀ, ਬਾਕੀ ਉਹਦੇ ਦਵਾਈ ਜੀ।
ਹਾਂਜੀ।
ਦੋ ਦੁਬਾਰੇ ਫੇਰ ਲਾਉਂਗਾ ਜੀ, 15,000 ਰੁਪਈਆ ਮੇਰਾ ਖਰਚਾ ਲਵਾਈ ਲਵਾਈ ਦਾ ਜੀ। ਹੁਣ ਹੁਣ ਪਨੀਰੀ ਨਹੀਂ ਮਿਲ ਰਹੀ, ਪੰਗੇ ਬਹੁਤ ਨੇ ਜੀ।
ਓਕੇ। ਹਾਂਜੀ।
ਯਾਨੀ ਕਿ 3 ਲੱਖ ਤਾਂ ਤੁਹਾਡਾ ਹੀ ਹੋ ਗਿਆ ਇਕੱਲਾ।
ਹੋ ਗਿਆ ਜੀ, ਹਾਂ, ਬਿਲਕੁਲ ਜੀ, ਬਿਲਕੁਲ। ਇਹ ਅਸਲੀਅਤ ਹੈ। ਮੈਂ ਪਹਿਲਾਂ ਮਾਨ ਸਾਹਿਬ ਨੂੰ ਪਾਈਆਂ ਨੇ ਫੋਟੋਆਂ, ਐਮਐਲਏ ਸਾਹਿਬ ਨੂੰ ਵੀ ਕਿਹਾ ਮੈਂ, ਮਹਾ ਜੀ ਆਓ, ਉਹਨਾਂ ਨੇ ਵੀ ਬੁਲਾ ਕੇ ਉੱਥੇ, ਨਹੀਂ ਆਪਾਂ ਕਰਦੇ ਹਾਂ, ਮੈਂ ਧਰਨੇ ਤੇ ਕਹਿੰਦੇ ਨਾਲ ਬੈਠੂੰਗਾ ਜੇ ਨਾ ਗੱਲ ਬਣੀ, ਪਰ ਪਤਾ ਨਹੀਂ ਜੀ ਤਾਂ 15 ਦਿਨ ਹੋ ਗਏ।
ਪਿਛਲੇ ਸਾਲ ਸਫਾਈ ਹੋਈ ਸੀ?
ਬਿਲਕੁਲ ਹੋਈ ਹੈ ਜੀ ਪਿਛਲੇ ਸਾਲ।
ਅੱਛਾ, ਐਤਕੀ ਨਹੀਂ ਹੋਈ?
ਐਤਕੀ ਨਹੀਂ ਹੋਈ।
ਪਿਛਲੇ ਸਾਲ ਹੋਈ ਹੈ ਜੀ।
ਕੀ ਮੰਗ ਕਰਦੇ ਹੁਣ, ਕੀ ਕਰਨਾ?
ਮੰਗ ਤਾਂ ਅਸੀਂ ਇਹੀ ਕਰਦੇ ਹਾਂ, ਤਾਂ ਅਸੀਂ ਹੱਥ ਜੋੜਦੇ ਤੇ ਭਗਵੰਤ ਮਾਨ ਮੂਹਰੇ ਵੀ ਸਾਨੂੰ ਨਾ ਉਜਾੜ। ਤੂੰ ਕਹਿੰਦੇ ਮੈਂ ਮਾਸਟਰ ਦਾ ਮੁੰਡਾ, ਮੈਂ ਬਹੁਤ ਮੈਨੂੰ ਪਤਾ, ਮੈਂ ਪੱਟਿਆਂ ਤੇ ਚਾੜੇ ਵੀ ਨੇ, ਮੈਂ ਹੈਂਡਲ ਮਾਰੇ ਵੀ ਨੇ, ਮੈਂ ਰਾਤਾਂ ਨੂੰ ਟੱਸਾਂ ਸਿੱਟੀਆਂ ਨੇ ਪੀਟਰ ਇੰਜਣਾਂ ਦੀਆਂ, ਵੀ ਆਹ ਕਿੱਧਰ ਨੂੰ ਵਗ ਗਿਆ ਪ੍ਰੋਗਰਾਮ ਆ ਜਿਹੜਾ ਜ਼ਰੂਰੀ ਕਰਨ ਵਾਲਾ ਸੀ, ਇੱਧਰ ਦਾ ਧਿਆਨ ਹੀ ਨਹੀਂ ਆਇਆ ਸਰਕਾਰ ਦਾ ਜੀ।
ਨਹੀਂ, ਜੇ ਹੁਣ ਹੱਲ ਨਹੀਂ ਹੁੰਦਾ ਫਿਰ?
ਹੱਲ ਤਾਂ ਫਿਰ ਇੱਕੋ ਹੱਲ ਹੈ ਸਾਡੇ ਕੋਲ ਤਾਂ, ਫਿਰ ਉਹ ਤੁਹਾਨੂੰ ਪਤਾ ਹੀ, ਫਿਰ ਇਹ ਕਹਿੰਦੇ ਨੇ ਯੂਨੀਅਨ ਧਰਨੇ ਲਾਉਂਦੇ ਨੇ ਜੀ, ਫਿਰ ਅਸੀਂ ਰੋਡ ਜਾਮ ਕਰਾਂਗੇ ਜੀ। ਕੱਲ ਨੂੰ ਕਿਹਾ ਵਾ ਜੀ, ਸਾਡਾ ਅਲਟੀਮੇਟਮ ਦਿੱਤਾ ਵੀ ਅੱਜ ਐਤਵਾਰ ਹੈ ਜੀ, ਕੱਲ ਤੱਕ ਨਾ ਕੋਈ ਇੱਥੇ ਪਾਈਪਲਾਈਨ ਮਸ਼ੀਨ ਲੱਗੀ ਤਾਂ ਅਸੀਂ ਬੌੜਾਂ ਕਿਤੇ ਜਾਮ ਕਰਾਂਗੇ ਜੀ। ਯੂਨੀਅਨ ਆਜ਼ਾਦ ਯੂਨੀਅਨ ਸਾਡੇ ਨਾਲ ਖੜੀ ਹੈ ਜੀ।
ਸਾਰੇ ਜਣੇ ਨੇ ਇਕੱਠੇ ਕਰੋ।
ਯੂਨੀਅਨ ਹਾਂਜੀ, ਸਾਡੇ ਪਿੰਡ ਦਾ ਉਗਰਾਹਾਂ ਯੂਨੀਅਨ ਵੀ ਉਹ ਸਾਡੇ ਨਾਲ ਨੇ ਜੀ। ਸਾਡਾ ਭਾਈਚਾਰਾ ਇਕੱਠਾ ਹੈ ਜੀ ਯੂਨੀਅਨ ਵਾਲਾ ਤਾਂ। ਉਹ ਤਾਂ ਦਿਮਾਗ 'ਚ ਕੱਢ ਦੇਣਾ ਵੀ ਇੱਕ ਯੂਨੀਅਨ ਆ ਜੀ ਦੂਈ ਨੇ ਉਹਦੀ। ਜਿੰਨੇ ਸਾਡੇ ਪਿੰਡ ਦੇ ਯੂਨੀਅਨ ਨੇ, ਰਾਜੇ ਵਾਲਾ ਗਰੁੱਪ ਵੀ ਹੈਗਾ ਜੀ, ਸਾਰੇ ਇਕੱਠੇ ਜਾ ਕੇ ਬੌੜਾਂ ਗੇਟ ਜਾਮ ਲਾਵਾਂਗੇ ਜੀ।
ਵੀਰ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ?
ਮੇਰਾ ਜੀ ਪਿੰਡ ਕਕਰਾਲਾ, ਨਾਂ ਮੇਰਾ ਜੀ ਕਿੰਦੀ ਆ।
ਤੇ ਅੱਜ ਜਿਹੜਾ ਹੈਗਾ ਇੱਥੇ ਇਕੱਠੇ ਹੋਣ ਦਾ ਮਕਸਦ ਕੀ ਹੈ ਤੁਹਾਡਾ?
ਦੇਖੋ ਜੀ, ਅੱਜ ਇਕੱਠੇ ਹੋਣ ਦਾ ਸਾਨੂੰ ਸੁਨੇਹਾ ਲੱਗਿਆ ਸੀ, ਆਜ਼ਾਦ ਯੂਨੀਅਨ ਦੇ ਪ੍ਰਧਾਨ ਆ ਜੀ। ਉਰੇ ਆਉਣ ਦਾ ਕਾਰਨ ਕੀ ਆ? ਸਾਡਾ ਕਿਸਾਨ ਪਹਿਲਾਂ ਹੀ ਮਰ ਰਿਹਾ ਹੈ, ਦੁਬਾਰੋਂ ਝੋਨਾ ਲਾਉਣਾ ਖਾਲਾਈ ਦਾ ਵਾੜਾ ਨਹੀਂ, ਕੇਰੇ ਹੀ ਮਸਾਂ ਲੱਗ ਰਿਹਾ ਹੈ। ਪਹਿਲਾਂ ਦੱਸ ਕੇ ਹਟੇ ਨੇ ਸਰਪੰਚ ਸਾਹਿਬ, ਪਹਿਲਾਂ ਵੀ ਇਹਨਾਂ ਨੇ ਪੱਤਰਕਾਰ ਆਏ ਤੇ ਦਿਖਾਇਆ ਸਾਰਾ ਕੁਝ। ਇਹ ਤਾਂ ਪੰਜਾਬ ਸਰਕਾਰ ਸਾਡੇ ਕਿਸਾਨਾਂ ਨਾਲ ਮਜ਼ਾਕ ਕਰ ਰਹੀ ਆ। ਇਹ ਕੋਈ ਡਰੇਨ ਦੀ ਸਫਾਈ ਥੋੜੂ ਹੋ ਰਹੀ ਆ, ਨਾ ਕਿ ਇਹ ਪੰਚਾਇਤ ਦਾ ਕੰਮ ਆ ਵੀ ਪੰਚਾਇਤ ਨੂੰ ਹੁਕਮ ਦੇ ਤੇ ਵੀ ਡਰੇਨ ਦੀ ਸਫਾਈ ਕਰੋ। ਮੈਂ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ, 2-2 ਫੁੱਟ ਨਾਲ ਕਿਤੇ ਡਰੇਨ ਦੀ ਸਫਾਈ ਹੋ ਜੂਗੀ? ਉੱਪਰ ਕੁਦਰਤ ਮੀਂਹ ਪਾਉਣ ਨੂੰ ਤਿਆਰ ਆ। ਆਹ ਸਾਰਾ ਰਕਬਾ ਰੋ ਲੈ ਕੇ ਜਿੱਥੇ ਤੱਕ ਇਹਦੀ ਲਪੇਟ ਚ ਆਉਂਦਾ, 250-300 ਕਿੱਲਾ ਦੁਬਾਰੋਂ ਲੱਗਿਆ। ਕਿਸਾਨ ਤਾਂ ਪਹਿਲਾਂ ਹੀ ਖੁਦਕੁਸ਼ੀ ਕਰਨ ਨੂੰ ਖੜਾ ਹੈ। ਫਿਰ ਕਹਿੰਦੇ ਕਿਸਾਨ ਖੁਦਕੁਸ਼ੀ ਕਰਦਾ, ਸਲਫਾਸ ਖਾ ਗਿਆ। ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਤੂੰ ਮਾਸਟਰ ਦਾ ਮੁੰਡਾ, ਤੂੰ ਕਿਸਾਨ ਰਿਹਾ ਹੈ, ਜਿਹੜੀ ਡਰੇਨ ਦੀ ਸਫਾਈ ਹੋਣੀ ਆ ਬਾਰਸ਼ਾਂ ਤੋਂ ਪਹਿਲਾਂ ਹੋਣੀ ਆ ਕਿ ਜਦੋਂ ਬਾਰਸ਼ ਆ ਗਈ ਜਾਂ ਕਿਸਾਨ ਧਰਨਾ ਲਾਉਣਗੇ ਵੀ ਦੁੱਖ ਬਿਆਨ ਕਰਨਗੇ ਫੇਰ ਹੋਣੀ ਆ? ਇਹ ਇੱਕ ਲੌਲੀਪੌਪ ਹੈ ਕਿਸਾਨਾਂ ਨੂੰ। ਇਹਨਾਂ ਨੂੰ ਇੱਕ ਪੰਚਾਇਤਾਂ ਨੂੰ ਹਦਾਇਤਾਂ ਦੇਤੀਆਂ, ਜਿਹੜੇ ਪਿੰਡਾਂ ਕੋਲੇ, ਪੰਚਾਇਤ ਕੋਲੇ ਗ੍ਰਾਂਟਾਂ ਨੇ ਜਾਂ ਜ਼ਮੀਨ ਦੀ ਇਨਕਮ ਜ਼ਿਆਦਾ ਹੈ, 4-4 ਫੁੱਟ ਨਾਲ ਨਹੀਂ ਸਫਾਈ ਹੁੰਦੀ। ਇਹਦੇ ਵਿੱਚ ਨਾਭੇ ਦਾ ਪਾਣੀ ਪਾਇਆ ਜਾ ਰਿਹਾ ਹੈ। ਐਂ ਤਾਂ ਦੇਖਣੇ ਪਾਣੀ ਕਿਤੇ ਜਾ ਕੇ ਮਾਰ ਕਰੂਗਾ, ਕੱਲਾ ਕਿਸਾਨ ਹੀ ਮਾਰਨਾ ਹੈ। ਮੰਡੀਆਂ 'ਚ ਸਾਡੀ ਲੁੱਟ, ਬਰਸਾਤਾਂ 'ਚ ਸਾਡੀ ਲੁੱਟ, ਸਾਡੇ ਉਹੀ ਗੋਲੀ ਮਾਰ ਦੇਣ। ਕੋਈ ਸਿਸਟਮ ਤਾਂ ਬਣਾਉਣ, ਸਾਡੇ ਉੱਪਰ ਕੋਈ ਤਾਣਾ ਬਾਣਾ ਬੁਣ ਕੇ ਤੈਅ ਕਰਨ, ਸਿਸਟਮ ਨੂੰ ਚਲਾਉਣ ਤਾਂ ਸਹੀ। ਦੇਖੋ, ਅਸੀਂ ਇਹੀ ਗੁਹਾਰ ਕਰਦੇ ਆ, ਇਹਦੀ ਪਾਈਪਲਾਈਨ ਨਾਲ ਸਫਾਈ ਕਰੀ ਜਾਵੇ। ਜੇ ਪਾਈਪਲਾਈਨ ਨਾਲ ਨਾ ਸਫਾਈ ਕਰੀ ਗਈ, ਕੇਰਾਂ ਲੱਗ ਗਿਆ ਝੋਨਾ, ਦੁਬਾਰੋਂ ਫੇਰ ਮਰਨ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਸੰਘਰਸ਼ ਕਰਾਂਗੇ। ਅਲਟੀਮੇਟ ਅਸੀਂ ਦੇਈ ਬੈਠੇ ਆ, ਸਾਰੀਆਂ ਜਥੇਬੰਦੀਆਂ ਇਕੱਠੀਆਂ ਨੇ, ਅਸੀਂ ਬੌੜਾ ਗੇਟ ਧਰਨਾ ਦੇਵਾਂਗੇ। ਅਸੀਂ ਸਾਡੇ ਕਿਸਾਨ ਨੂੰ ਮਰਨ ਨਹੀਂ ਦਿੰਦੇ। ਕਿਸਾਨ ਸਾਡਾ ਪਹਿਲਾਂ ਹੀ ਮਰਿਆ ਪਿਆ। ਜਿਹੜੇ ਕਿਸਾਨ ਦਾ ਜਾਂ ਝੋਨਾ ਮਰ ਗਿਆ, 5000 ਲਵਾਈ, ਬਿੱਦ, ਡੀਜ਼ਲ, ਦਵਾਈਆਂ, ਕਿਸਾਨ ਕਿੱਥੋਂ ਬਚੂਗਾ? 80,000 ਨੂੰ ਠੇਕੇ ਤੇ ਜ਼ਮੀਨ ਆ। ਪੰਜਾਬ ਸਰਕਾਰ ਇਹ ਗੱਲ ਦਾ ਜਵਾਬ ਦੇਵੇ, ਜਿਹੜੇ ਕਿਸਾਨਾਂ ਦਾ ਸਾਡਾ ਨੁਕਸਾਨ ਹੋਇਆ ਉਹਦਾ ਸਾਨੂੰ ਮੁਆਵਜ਼ਾ ਦੇਵੇ, ਸਾਡੇ ਨਾਲ ਬੈਠ ਕੇ ਗੱਲ ਕਰੇ, ਉਰੇ ਆ ਕੇ ਮੌਕਾ ਦੇਖੇ।
ਜਿਹੜੇ ਪੱਤਰਕਾਰ ਵੀਰ ਸਾਡੇ ਕੋਲੇ ਆਉਂਦੇ ਨੇ, ਸਾਡੀ ਆਵਾਜ਼ ਪੰਜਾਬ ਸਰਕਾਰ ਤੱਕ ਪਹੁੰਚਾਉਂਦੇ ਨੇ। ਇਹ ਅੰਨੀ ਬੌਲੀ ਗੂੰਗੀ ਸਰਕਾਰ ਜਿਹਨੂੰ ਜਮੀ ਨਹੀਂ ਪਤਾ, ਅਸੀਂ ਇਹਨਾਂ ਨੂੰ ਵੋਟਾਂ ਪਾਈਆਂ, ਇਹਨਾਂ ਤੋਂ ਸਾਨੂੰ ਉਮੀਦ ਸੀ, ਉਹ ਇਹ ਤਾਂ ਦੂਇਆਂ ਤੋਂ ਵੀ ਮਾੜੇ ਨਿਕਲ ਗਏ, ਦੂਇਆਂ ਤੋਂ ਵੀ।
ਜਿਹੜੀ ਆ ਮਸ਼ੀਨ ਲੱਗੀ ਹੋਈ ਆ, ਇਹ ਸਰਕਾਰ ਨੇ ਭੇਜੀ ਆ ਹੁਣ?
ਨਾ ਜੀ, ਇਹ ਕਹਿੰਦੇ ਮੇਰੇ ਨੋਟਿਸ ਦੇ ਵਿੱਚ ਆਇਆ ਵੀ ਪੰਚਾਇਤ ਨੇ ਭੇਜੀ ਆ।
ਇਹ ਪੰਚਾਇਤ ਦੀ ਹੈ ਜੀ।
ਜੀ।
ਹਾਂ, ਵੀ ਪੰਚਾਇਤ ਨੇ ਭੇਜੀ ਆ, ਮੈਨੂੰ ਸੁਨੇਹਾ ਲੱਗਿਆ ਸੀ, ਯੂਨੀਅਨ ਉਰੇ ਪਹੁੰਚੇ ਆ। ਦੇਖੋ, ਇਹ ਤੇ ਗੌਰ ਕਰੀ ਜਾਵੇ, ਇਹਨੂੰ ਸਾਰਾ ਪਾਈਪਲਾਈਨ ਨਾਲ ਕਲੀਅਰ ਕਰਿਆ ਜਾਵੇ। ਨਹੀਂ ਕਹਿੰਦੇ ਤੁਸੀਂ ਅਸੀਂ ਅਲਟੀਮੇਟ ਦੇਤਾ, ਸਾਡੇ ਝੋਨੇ ਤਕਰੀਬਨ ਲੱਗ ਗਏ, ਅਸੀਂ ਸਾਥ ਦੇਵਾਂਗੇ ਸਾਡੇ ਭਾਈਆਂ ਦਾ, ਬਣਦਾ ਹੱਕ ਇਹਨਾਂ ਨੂੰ ਮੁਆਵਜ਼ਾ ਦਿਓ। ਇਹਦੀ ਸਿਰੇ ਤੱਕ ਡਰੇਨ ਨਾ ਸਵੇ। ਹਾਲੇ ਤਾਂ ਮੌਨਸੂਨ ਨੇ ਪੰਜਾਬ 'ਚ ਦਸਤਕ ਨਹੀਂ ਦਿੱਤੀ, ਹਾਲੇ ਤਾਂ ਮੀਂਹ ਊਂ ਪੈ ਰਹੇ ਨੇ, ਮੌਨਸੂਨ ਸਿਰ ਤੇ ਖੜੀ ਆ।
ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਹ ਪਿੰਡ ਦੇ ਆਪਣੇ ਜਿਹੜਾ ਰਜਵਾਹਾ ਕੋਟਲੀ ਤੋਂ ਕ੍ਰੋਸ ਹੁੰਦਾ ਨਾ ਸੜਕ ਤੋਂ, ਜੀਤਾ ਰੋਡ ਤੋਂ, ਉੱਥੋਂ ਹੀ ਤੁਸੀਂ ਲਾ ਲਓ ਵੀ 250-300 ਏਕੜ ਉੱਥੋਂ ਲਪੇਟ ਤੇ ਲੈ ਲਿਆ, ਜਿਹੜਾ ਖਤਮ ਕਰਤਾ ਜੀਰੀ ਵਾਲਾ। ਪਹਿਲਾਂ ਸ਼ੁਰੂ ਦੇ ਵਿੱਚ ਆਉਂਦਾ ਜੀ ਸਾਡੇ ਪਰਿਵਾਰ ਗੁਰਮੇਲ ਦਾ ਇਹ ਮੁੰਡੇ ਨੇ ਜੀ, ਉਹ ਆਪ ਖੇਤੀ ਕਰਦੇ ਨੇ, 5 ਕਿੱਲੇ ਤਾਂ ਉਹਨਾਂ ਦੇ ਮਰ ਗਏ ਜੀ। ਉਦੋਂ ਅੱਗੇ ਆ ਗਿਆ ਇੱਕ ਠੇਕੇਦਾਰ ਆ ਜੀ, ਸਾਡੇ ਭਾਈ ਸਾਹਿਬਾਂ ਦੀ ਜ਼ਮੀਨ ਹੈ, ਉਹਨਾਂ ਕੋਲ ਠੇਕੇ ਤੇ ਜੀ, 6 ਕਿੱਲੇ ਉਹਦੇ ਮਰ ਗਏ ਜੀ।
ਨਹੀਂ, ਠੇਕੇ ਵਾਲਾ ਫਿਰ ਕਿੰਨੇ ਠੇਕੇ, ਕੀ ਰੇਟ ਨੂੰ ਠੇਕੇ ਤੁਹਾਡੇ ਹਿਸਾਬ ਨਾਲ?
80,000 ਨੂੰ ਪਹਿਲਾਂ ਪੈਸੇ ਨੇ ਜੀ, 80,000 ਰੁਪਏ ਨੂੰ ਪਹਿਲਾਂ ਪੈਸੇ ਨੇ, 6 ਕਿੱਲੇ ਉਹਦੇ ਮਰ ਗਏ, 19 ਏਕੜ ਮੇਰੀ ਮਰ ਗਈ, 10 ਕਿੱਲੇ ਮੇਰੇ ਪਾਰ ਨੇ, 9 ਕਿੱਲੇ ਇੱਧਰ ਅੰਦਰ ਨੇ ਮੇਰੇ ਘਰ ਕਿੰਨੀ।
ਅੱਛਾ ਜੀ। ਨਹੀਂ, ਫਿਰ ਕਿਵੇਂ ਮਤਲਬ ਲਵਾਈ ਦੇਵੋਗੇ, ਕਿਵੇਂ ਖਰਚਾ ਹੋਊ?
ਉਦੋਂ ਆ ਗਏ ਜੀ ਆਹ ਪੰਡਿਤ ਜੀ ਨੇ ਸਾਡੇ, ਇਹ ਵੀ ਠੇਕੇ ਦੇ ਬਾਹਰ ਨੇ ਉਰੇ, ਇਹ ਵੀ ਜ਼ਿਮੀਂਦਾਰਾਂ ਦੀ ਜ਼ਮੀਨ ਹੈ। 7 ਕਿੱਲੇ ਤੇ 6 ਕਿੱਲੇ ਦੇ ਲਾਗੇ ਤੇ ਪਹਿਲਾਂ ਜਦੋਂ ਮੀਂਹ ਆਇਆ, 1 ਕਿੱਲਾ ਲਾਉਣ ਤੋਂ ਰਹਿ ਗਿਆ ਸੀ, ਉਹ ਕਿੱਲਾ ਚਲੋ ਮਰਤਾ ਉਹ ਪਹਿਲਾਂ ਵੀ ਗਈ ਨਹੀਂ, ਉਹ ਵੀ ਮਰੇ ਜਾਣਾ ਸੀ ਵਿੱਚ। ਜਦੋਂ ਬਈਆਂ ਨੂੰ ਕਿਹਾ ਵੀ ਇਹਦਾ ਕੱਦੂ ਹੋਇਆ ਵਾ, ਤੁਸੀਂ ਇਹ ਲਾ ਦਿਓ, ਉਹਨੇ ਦੂਏ ਦਾ ਕੱਦੂ ਕਰਦੇ, ਕਹਿੰਦੇ ਨਾ ਜੀ ਗੰਦਾ ਪਾਣੀ ਅਸੀਂ ਨੀ ਇਹਦੇ ਵਿੱਚ ਵੜਦੇ, ਪਹਿਲਾਂ ਇਹਨੂੰ ਵਿਹਲੀ ਕਰੋ। ਟਰੈਕਟਰ ਲਾ ਕੇ ਜੀ ਉਹ ਪਾਣੀ ਕੱਢ ਕੇ ਨਾਲੇ 'ਚ ਪਾਇਆ, ਫੇਰ ਮੋਟਰ ਦਾ ਪਾਣੀ ਪਵਾ ਕੇ ਕੱਦੂ ਕਰਕੇ ਇੱਕ ਇੱਕ ਕਿੱਲਾ ਲਾਤਾ ਜੀ, ਇੱਕੋ ਕਿੱਲਾ ਲਾ ਰਹੇ ਨੇ ਹੁਣ, ਬਾਕੀ ਇਹ ਕੱਦੂ ਕਰਨਗੇ ਇਹ।
ਨਹੀਂ, ਮੌਸਮ ਤਾਂ
ਮੌਸਮ ਦੁਬਾਰਾ ਤਿਆਰ ਹੈ ਜੀ, ਸਿਰੇ ਤੱਕ ਵਗ ਜੂ ਜੀ ਇੱਥੋਂ 10 ਕਿੱਲਿਆਂ ਦੀ।
ਕਿ ਨਹੀਂ, ਹੁਣ ਤੁਹਾਡੇ ਦਿਲ ਤੇ ਕੀ ਬੀਤ ਰਹੀ ਹੈ ਇਸ ਟਾਈਮ?
ਅਸੀਂ ਤਾਂ ਹੁਣ ਤਾਂ ਉੱਜੜੇ ਪਏ ਹਾਂ ਜੀ ਬਿਲਕੁਲ, ਸਾਡੀ ਤਾਂ ਕਹਾਣੀ ਖਤਮ ਹੈ ਜੀ।
ਜੇ ਦੁਬਾਰਾ ਨੁਕਸਾਨ ਹੋ ਗਿਆ?
ਜਿਹੜਾ ਤਾਂ ਇੱਕ ਵਾਰੇ ਮਸਾ ਲੱਗਦਾ ਜੀ ਥੂਈ ਸਾਹਿਬ, ਝੋਨਾ ਦਾ ਜ਼ਿਮੀਂਦਾਰ ਇੱਕ ਵਾਰੇ ਮਸਾ ਲਾਉਂਦਾ, ਦੂਜੀ ਵਾਰ ਤਾਂ ਚਲੋ ਅਸੀਂ ਐਂ ਕਹਿੰਦੇ ਵੀ ਕੰਮ ਲੱਗ ਜਾਂਗੇ ਕੋਈ ਨਾ। ਹੁਣ ਤੁਹਾਨੂੰ ਪਤਾ ਹੀ ਹੈ ਵੀ ਪੈਸਾ ਕਿੱਥੋਂ ਮਿਲੂਗਾ, ਪੈਸਾ ਵੀ ਤਾਂ ਕਿੱਥੋਂ ਲੈ ਕੇ ਆਉਣਾ, ਇਹਦਾ ਅਰੇਂਜਮੈਂਟ ਕਰਨਾ।
ਜੇ ਹੁਣ ਦੁਬਾਰੇ ਮੌਸਮ ਖਰਾਬ ਹੋ ਗਿਆ, ਬਹੁਤ ਔਖਾ ਹੋ ਜੂ ਜੀ।
ਹੁਣ ਲੇਬਰ ਤਾਂ ਬਿਹਾਰੀ ਨੇ ਜਿਹੜੇ ਵਿਚਾਰੇ ਆਪਣੀ ਮਿਹਨਤ ਕਰਨ ਵਾਸਤੇ ਆਏ ਨੇ, ਉਹਨਾਂ ਨੂੰ ਤਾਂ ਦੇ ਕੇ ਤੋਰਾਂਗੇ ਨਾ ਜੀ ਅਸੀਂ।
ਬਿਲਕੁਲ।
ਬਸ ਫਿਰ ਇਹ ਤਾਂ ਹੁਣ ਸਾਡੇ ਉੱਤੇ ਟਿਕ ਗਿਆ ਜੀ ਇਹ ਤਾਰ, ਸਰਕਾਰ ਵੱਢ ਰਹੀ ਹੈ ਜੀ ਬਸ ਸਰਕਾਰ।
ਧੰਨਵਾਦ।